ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੌਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ, ਬੰਬ ਸੂਟ ਲੈ ਕੇ ਆਈ ਹਾਂ। ਸਟਾਰਟਿੰਗ ਹੈ ਜਿਹੜੀ ਉਹ ਬਰਬਰੀ ਦੇ ਸੂਟ ਤੋਂ ਕਰੂੰਗੀ। ਲਓ ਜੀ, ਬਹੁਤ ਪਿਆਰਾ ਜਿਹਾ ਬਰਬਰੀ ਦਾ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ। ਸਿਰਫ ਦੋ ਪੀਸ ਨੇ ਆਪਣੇ ਕੋਲੇ ਬਰਬਰੀ ਦੇ ਔਰ ਦੋਨੇ ਸੂਟ ਹੈ ਨਾ ਜਿਹੜੇ, ਬਸ ਪੁੱਛੋ ਹੀ ਨਾ, ਇੰਨੇ ਕੁ ਪਿਆਰੇ ਨੇ। ਇਹ ਆ ਲਓ, ਇਹ ਹੈਗਾ ਜੀ ਉੱਪਰ ਨੈਕ, ਨੈਕ ਦੇ ਉੱਪਰ ਨਾ ਤੁਹਾਨੂੰ ਵਰਕ ਮਿਲੂਗਾ। ਇਹ ਆਹ ਵਾਲਾ ਨਾ ਨਾਲ ਤੁਹਾਨੂੰ ਵਰਕ ਮਿਲੂਗਾ। ਇਹ ਆਹ ਥੋੜਾ ਜਿਹਾ ਜਰੀ ਦਾ ਵਰਕ ਵੀ ਮਿਲੂਗਾ, ਠੀਕ ਹੈ ਜੀ। ਤੇ ਆ ਲਓ, ਨਾਲ ਸਰਵੋਸਕੀ ਵੀ ਹੈਗੀ ਆ। ਔਰ ਜਿਹੜਾ ਕਲਰ ਹੈਗਾ ਨਾ, ਉਹ ਥੋੜਾ ਜਿਹਾ ਹਲਕਾ ਜਿਹਾ ਗ੍ਰੀਨ ਹੈ, ਘੀਆ ਕਲਰ ਜਿਹਾ। ਤੇ ਨੀਚੇ ਆ ਕੇ ਫੇਰ ਇਹ ਵਾਲਾ ਪ੍ਰਿੰਟ ਹੈ। ਇਹਦੇ ਤੇ ਫੇਰ ਤੁਹਾਨੂੰ ਵਰਕ ਮਿਲੂਗਾ, ਮਿਰਰ ਵਰਕ ਵੀ ਮਿਲੂਗਾ, ਮੋਤੀ ਵਰਕ ਮਿਲੂਗਾ, ਪਲੱਸ ਸਿੱਪੀ ਵਰਕ ਐਂਡ ਆਊਟਲਾਈਨ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹ ਹੈਗੀ ਹੈ ਜੀ ਇਹਦੀ ਬਾਜੂ, ਇਹ ਬਾਜੂ ਦਾ ਪ੍ਰਿੰਟ ਹੈ ਸਾਈਡ ਤੇ, ਠੀਕ ਹੈ। ਲਓ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਬਰਬਰੀ। ਤੁਸੀਂ ਜਾਣਦੇ ਹੀ ਹੋਵੋਗੇ ਸਾਰੇ ਕਿਸ ਤਰ੍ਹਾਂ ਦਾ ਹੁੰਦਾ। ਲਓ, ਇੱਕ ਵਾਰੀ ਨੇੜੇ ਕਰਕੇ ਕੱਪੜਾ ਦਿਖਾ ਦਿਓ ਜੀ। ਇਸ ਤਰ੍ਹਾਂ ਜਾਲੀ ਟਾਈਪ ਜਿਹਾ ਹੁੰਦਾ ਔਰ ਇਹਦੀ ਲਾਈਨਿੰਗ ਲੱਗਦੀ ਹੈ। ਔਰ ਇਹ ਐ ਨਾ ਸੋਚਿਓ ਤੁਸੀਂ ਵੀ ਇਹ ਗਰਮੀ 'ਚ ਨਹੀਂ ਪੈਣਾ, ਕਿਉਂਕਿ ਇਹਦੀ ਲਾਈਨਿੰਗ ਲੱਗਦੀ ਹੈ। ਇਹ ਗਰਮੀਆਂ ਦੇ ਵਿੱਚ ਹੀ ਆਇਆ ਕੱਪੜਾ ਬਰਬਰੀ ਦਾ। ਤੇ ਲਓ ਜੀ, ਬਿਲਕੁਲ ਨਵਾਂ ਕੱਪੜਾ ਹੈਗਾ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ ਤੇ ਬਹੁਤ ਸੋਹਣਾ ਪ੍ਰਿੰਟ ਐਂਡ ਡਿਜ਼ਾਈਨ ਹੈਗਾ। ਸਹੀ ਆ ਰਿਹਾ ਬੀਬੀ ਪੂਰਾ ਵਿੱਚ?
ਥੋੜਾ ਜਿਹਾ ਫਰਕ ਆ।
ਨਹੀਂ, ਉਹ ਤਾਂ ਚਲੋ ਕੋਈ ਗੱਲ ਨਹੀਂ, ਫਰਕ ਕਲਰ ਦਾ ਤਾਂ ਕੋਈ ਗੱਲ ਨਹੀਂ। ਡਿਜ਼ਾਈਨ ਦਿਖ ਰਿਹਾ ਸਾਰਾ?
ਉਹ ਤਾਂ ਸਹੀ ਹੈ।
ਹਾਂ, ਡਿਜ਼ਾਈਨ ਬਹੁਤ ਜ਼ਿਆਦਾ ਪਿਆਰਾ ਹੈ ਜੀ, ਬਹੁਤ ਜ਼ਿਆਦਾ, ਥੋੜਾ ਨਹੀਂ, ਬਹੁਤ ਜ਼ਿਆਦਾ ਸੋਹਣਾ ਹੈ। ਤੇ ਇਹਦੇ ਨਾਲ ਇਹ ਮਿਲੂਗੀ ਜੀ ਤੁਹਾਨੂੰ ਸਲਵਾਰ। ਸਲਵਾਰ ਕਲਰ ਸਹੀ ਆ ਗਿਆ।
ਆ ਰੰਗ ਵੀ ਸਹੀ ਆ ਗਿਆ।
ਔਰ ਇਹ ਨਾ ਮਸਲੀਨ ਦੀ ਸਲਵਾਰ ਹੈ, ਇਹ ਬੜੀ ਪਤਲੀ ਵਾਲੀ ਸਲਵਾਰ ਨਹੀਂ ਹੈਗੀ ਕਿ ਬਹੁਤ ਜ਼ਿਆਦਾ ਪਤਲੀ ਹੋਵੇ, ਤੇ ਠੀਕ ਹੈਗੀ ਹੈ। ਇਕੱਲੇ ਜੇ ਤੁਸੀਂ ਗੋਡਿਆਂ ਤੇ ਲਾ ਲਓਗੇ ਲਾਈਨਿੰਗ ਤਾਂ ਵੀ ਸਰ ਜੂਗਾ, ਅਗਰ ਨਹੀਂ ਵੀ ਲਾਓਗੇ ਮੈਨੂੰ ਲੱਗਦਾ ਤਾਂ ਵੀ ਸਹੀ ਹੋਊਗਾ। ਮੈਂ ਇੱਕ ਵਾਰੀ ਨਾ ਨਾਪ ਦਿਆਂ ਕਿ ਸਲਵਾਰ ਹੋਊਗੀ ਕਿੰਨੀ। ਮੈਨੂੰ 2.5 ਲੱਗ ਰਹੀ ਹੈ। 3 ਮੀਟਰ।
3।
ਲਓ ਜੀ, 3 ਮੀਟਰ ਸਲਵਾਰ ਦੇ ਨਾਲ ਆਊਗਾ ਇਹ ਸੂਟ। ਤੇ ਕਲਰ ਪ੍ਰਿੰਟ ਬਹੁਤ ਸੋਹਣਾ। ਮੈਂ ਤੁਹਾਨੂੰ ਨੀਚੇ ਨਾ ਹੁਣ ਰੱਖ ਕੇ ਦਿਖਾਉਣੀ ਹੈ ਇਹਦੇ ਨੀਚੇ ਕਿ ਇਸ ਤਰ੍ਹਾਂ ਦੀ ਲੁੱਕ ਹੈ ਜਿਹੜੀ ਉਹ ਇਦਾਂ ਬਣ ਕੇ ਆਊਗੀ ਇਹਦੀ।
ਇਹ ਲਓ ਜੀ, ਇਦਾਂ ਦੀ ਲੁੱਕ ਆਉਣੀ ਹੈ ਜੀ ਇਹਦੀ ਸੂਟ ਦੀ, ਬਹੁਤ ਜ਼ਿਆਦਾ ਸੋਹਣਾ ਲੱਗਣਾ। ਉੱਪਰ ਤੋਂ ਦਿਖਾ ਬੀਬੀ। ਇਹ ਵਾਲੇ ਹਲਕਾ ਜਿਹਾ ਘੀਆ ਜਿਹਾ ਕਲਰ ਹੈਗਾ, ਬਹੁਤ ਸੂਦਿੰਗ ਜਿਹਾ ਕਲਰ ਹੈ, ਬੜਾ ਜ਼ਿਆਦਾ ਸੋਹਣਾ ਕਲਰ ਹੈਗਾ ਇਹਦਾ। ਤੇ ਇਹ ਹੈਗਾ ਨਾਲ ਇਹਦੇ ਦੁਪੱਟਾ। ਦੁਪੱਟਾ ਵੀ ਬਰਬਰੀ ਦਾ ਰਹੂਗਾ ਤੇ ਸ਼ਰਟ ਬਰਬਰੀ ਦੀ ਰਹੂਗੀ ਤੇ ਸਲਵਾਰ 3 ਮੀਟਰ ਮਸਲੀਨ ਦੀ। ਆਹ ਲਓ। ਦੁਪੱਟਾ ਦੇਖੋ ਤੁਸੀਂ, ਬਹੁਤ ਸੋਹਣਾ ਦੁਪੱਟਾ ਜੀ, ਬਹੁਤ ਸੋਹਣਾ। 2.5 ਮੀਟਰ ਦਾ ਦੁਪੱਟਾ ਆਊਗਾ ਬਰਬਰੀ ਦੇ ਵਿੱਚ, ਪੂਰਾ ਐਨ ਲਾਈਟ weight, ਹਲਕਾ ਪਿਆ, ਖੁੱਲਾ ਡੁੱਲਾ ਦੁਪੱਟਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਆਹ ਲਓ।
ਦੂਰਾ ਕਰਕੇ ਵਿਖਾ।
ਹਾਂ, ਹੁਣ ਮੈਂ ਤੁਹਾਨੂੰ ਡਬਲ ਦਿਖਾਉਣੀ ਆ ਕਿਉਂਕਿ ਕਹਿਰੇ ਵਿੱਚ ਡਿਜ਼ਾਈਨਿੰਗ ਥੋੜੀ ਜਿਹੀ ਕੈਮਰੇ 'ਚ ਘੱਟ ਆਉਂਦੀ ਹੈ। ਇਹ ਆਹ ਲਓ।
ਹਾਂ, ਹੁਣ ਵਧੀਆ ਆਏ।
ਬਹੁਤ ਸੋਹਣਾ ਦੁਪੱਟਾ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਉਹਦੇ ਅਕੋਰਡਿੰਗਲੀ ਪ੍ਰਾਈਸ ਕੁਝ ਵੀ ਨਹੀਂ ਹੈਗੀ ਇਹਦੀ। ਪ੍ਰਾਈਸ ਹੈਗੀ ਹੈ ਇਹਦੀ ਸਿਰਫ ਤੇ ਸਿਰਫ 1850। 1850 ਦੇ ਵਿੱਚ ਬਹੁਤ ਪਿਆਰਾ ਜਿਹਾ ਸੂਟ ਤੁਹਾਡੇ ਕੋਲ ਆ ਜਾਣਾ। ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਲਓ ਜੀ, ਨੈਕਸਟ ਦੇਖੋ, ਕਲਰ ਹੈਗਾ ਮਾਊਸ। ਡਿਜ਼ਾਈਨਿੰਗ ਸੇਮ ਰਹੂਗੀ। ਮੈਂ ਪੱਖਾ ਬੰਦ ਕਰ। ਲਓ ਜੀ, ਮਾਊਸ ਕਲਰ ਦੇ ਵਿੱਚ ਸੂਟ ਹੈ, ਡਿਜ਼ਾਈਨਿੰਗ ਸੇਮ ਹੈਗੀ ਹੈ ਜਿਹੜੀ ਤੁਸੀਂ ਪਹਿਲਾਂ ਦੇਖੀ ਆ, ਉਦਾਂ ਹੀ ਇਹਦੇ ਤੇ ਵਰਕ ਮਿਲੂਗਾ ਨਾਲ। ਆ ਲਓ ਜੀ, ਘੇਰੇ ਤੇ ਹੁਣ ਤੁਸੀਂ ਆਹ ਡਿਜ਼ਾਈਨਿੰਗ ਦੇਖੋ ਇਹਦੀ। ਲਓ ਜੀ, ਆਹ ਵਾਲੀ ਡਿਜ਼ਾਈਨਿੰਗ ਹੈਗੀ ਹੈ ਇਹਦੀ ਘੇਰੇ ਤੇ, ਬਹੁਤ ਜ਼ਿਆਦਾ ਸੋਹਣੀ ਆ। ਆਹ ਤਿੰਨ ਫਲਾਵਰ ਮਿਲਣਗੇ ਇਸ ਤਰ੍ਹਾਂ ਤੁਹਾਨੂੰ, ਠੀਕ ਹੈ। ਆਹ ਵਾਲਾ ਘੇਰਾ ਇਹਦਾ, ਲਓ,
ਰੇਤਾ ਜਿਹਾ ਚੜ੍ਹਨ ਲੱਗ ਗਿਆ।
ਇਹ ਮਿਰਰ ਵਰਕ ਹੋਇਆ ਹੋਇਆ ਨਾਲ, ਪਲੱਸ ਮੋਤੀ ਵਰਕ ਵੀ ਹੈਗਾ ਇਹਦੇ 'ਚ, ਠੀਕ ਹੈ। ਤੇ ਲਓ ਹੁਣ ਮੈਂ ਤੁਹਾਨੂੰ ਇਹਦਾ ਨੈਕ ਦਿਖਾ ਦਿਆਂ। ਆਹ ਇਹਦਾ ਨੈਕ ਬਣਿਆ ਹੋਇਆ। ਲਓ ਹੁਣ ਬੀਬੀ ਨੂੰ ਕੈਮਰਾ ਫੜਾਉਣੇ, ਬੀਬੀ ਨੂੰ ਖਾਂਸੀ ਛਿੜ ਪਈ।
ਉਹਨੂੰ ਪਤਾ ਨਹੀਂ ਕੀ ਉਹ ਬੰਦ ਜਿਹਾ ਕਮਰਾ ਹੁੰਦਾ ਨਾ।
ਲਓ ਜੀ, ਆਹ ਦੇਖ ਲਓ, ਆਹ ਵਾਲੀ ਇਹਦੀ ਡਿਜ਼ਾਈਨਿੰਗ ਹੈ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਅਟਰੈਕਟਿਵ ਜਿਹਾ ਸੂਟ ਹੈ। ਇਹ ਹੈਗੀ ਬਾਜੂ ਇਹਦੀ, ਠੀਕ ਹੈ ਜੀ। ਤੇ ਇਹ 3 ਮੀਟਰ ਦੀ ਮਸਲੀਨ ਦੀ ਸਲਵਾਰ। ਹੁਣ ਆਪਾਂ ਇਹਦੀ ਲੁੱਕ ਦੇਖ ਲਈਏ ਕਿੱਦਾਂ ਦੀ ਆਊਗੀ ਜਦੋਂ ਆਪਾਂ ਇਹਨੂੰ ਲਾਈਨਿੰਗ ਲਾਵਾਂਗੇ ਸ਼ਰਟ ਨੂੰ, ਤਾਂ ਇਸ ਤਰ੍ਹਾਂ ਦੀ ਲਾਈਨਿੰਗ ਲੱਗੂਗੀ ਨਾ ਉਹਨੂੰ, ਤੇ ਆਹ ਵਾਲੀ ਲੁੱਕ ਆਉਣੀ ਆ, ਇਹ ਵਾਲੀ ਉੱਪਰੋਂ ਦਿਖਾ ਬੀਬੀ। ਲਓ ਜੀ, ਆਹ ਵਾਲੀ ਲੁੱਕ ਬਣ ਕੇ ਆਉਣੀ ਆ। ਬਹੁਤ ਪਿਆਰਾ ਸੂਟ ਹੈ। ਤੇ ਮੈਂ ਦੁਪੱਟਾ ਦਿਖਾ ਦਿਆਂ ਹੁਣ ਤੁਹਾਨੂੰ। ਆਹ ਲਓ, ਫਿਰ ਡਬਲ ਕਰਾਂਗੇ ਆਪਾਂ ਕੇਰਾਂ, ਤੁਸੀਂ ਕਹਿਰਾ ਹੀ ਦੇਖ ਲਓ, ਠੀਕ ਹੈ।
ਕਹਿ ਰਹੇ ਤਾਂ ਜਮੀ ਨਹੀਂ, ਮਾੜਾ ਜਿਹਾ ਪਤਾ ਲੱਗਦਾ।
2.5 ਮੀਟਰ ਦਾ ਦੁਪੱਟਾ ਆਊਗਾ, ਪੂਰਾ ਐਨ ਖੁੱਲਾ ਡੁੱਲਾ, ਬਰਬਰੀ ਦੇ ਵਿੱਚ ਹੀ ਦੁਪੱਟਾ ਆਊਗਾ, ਠੀਕ ਹੈ। ਆਹ ਲਓ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ 1850। ਲਓ ਜੀ, ਆ ਲਓ ਜੀ, ਬਰਬਰੀ ਦੇ ਵਿੱਚ ਸ਼ਰਟ ਹੈ ਔਰ ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਘੇਰਾ ਦੇਖ ਲਓ, ਵਰਕ ਹੈ ਜਿਹੜਾ ਐਂਡ ਟੂ ਐਂਡ ਹੋਇਆ ਹੋਇਆ 19.5 ਤੱਕ, ਪਰ ਤੁਸੀਂ ਇਹਨੂੰ ਲਿਜਾ ਸਕਦੇ ਹੋ 21, 21.5 ਤੱਕ ਲਿਜਾ ਸਕਦੇ ਹੋ ਜੀ ਇਹਨੂੰ, ਠੀਕ ਹੈ। ਘੱਟ ਤੋਂ ਘੱਟ 19.5 ਜਾਂ 20 ਤੇ ਵੱਧ ਤੋਂ ਵੱਧ 21.5 ਤੱਕ ਵੀ ਲਿਜਾ ਸਕਦੇ ਹੋ, ਠੀਕ ਹੈ ਜੀ। ਇਹ ਹੋ ਗਿਆ ਇਹਦਾ ਘੇਰੇ ਦਾ ਵਰਕ, ਦੇਖ ਲਓ, ਬੜਾ ਹੀ ਪਿਆਰਾ ਜਿਹਾ ਵਰਕ ਹੋਇਆ ਔਰ ਉੱਪਰ ਤੱਕ ਕਾਫੀ ਲੰਬਾ ਹੈ ਮੈਨੂੰ ਲੱਗਦਾ ਇਹਦਾ ਵਰਕ। ਤੇ ਚੌਕ ਨਾਪ ਦਿੰਨੇ ਆਪਾਂ ਕਿੰਨਾ ਵਰਕ ਹੋਇਆ, 20 ਤੱਕ ਵਰਕ ਹੋਇਆ ਹੋਇਆ, ਠੀਕ ਹੈ ਜੀ। ਤੇ ਉੱਪਰੋਂ ਵੀ ਓਨਾ ਹੀ ਹੋਊਗਾ ਜਿੰਨਾ ਨੀਚਿਓਂ। ਤੇ ਬੈਕ ਸਾਈਡ ਵੀ ਤੁਹਾਨੂੰ ਸੇਮ ਵਰਕ ਮਿਲੂਗਾ ਇਹ ਵਾਲਾ, ਠੀਕ ਹੈ। ਫਰੰਟ ਬੈਕ ਵਰਕ ਹੈ। ਤੇ ਇਹ ਹੈਗਾ ਜੀ ਇਹਦੀ ਬਾਜੂ, ਬਹੁਤ ਸੋਹਣਾ ਵਰਕ ਹੈ ਤੇ ਕਲਰ ਬਹੁਤ ਜ਼ਿਆਦਾ ਪਿਆਰਾ ਹੈ। ਤੇ ਨਾਲ ਮਿਲੂਗਾ ਜੀ ਇਹ ਵਾਲੀ ਸਲਵਾਰ ਹੈਗੀ ਹੈ ਤੁਹਾਨੂੰ, ਮਸਲੀਨ ਦੇ ਵਿੱਚ ਸਲਵਾਰ ਹੈ, ਕਾਫੀ ਸੋਹਣੀ ਮਸਲੀਨ ਹੈ। ਜੇ ਤੁਸੀਂ ਬਿਨਾਂ ਲਾਈਨਿੰਗ ਤੋਂ ਬਣਾਉਣਾ ਚਾਹੋ ਤਾਂ ਇਦਾਂ ਹੀ ਬਣ ਜੂਗੀ ਇਹ, ਕਿਉਂਕਿ ਥਿੱਕ ਵਾਲੀ ਮਸਲੀਨ ਹੈਗੀ ਹੈ, ਇਹ 'ਚ ਦਿਖਦਾ ਕੁਝ ਨਹੀਂ ਹੈਗਾ। ਤੇ ਸਲਵਾਰ ਤੇ ਵੀ ਤੁਹਾਨੂੰ ਵਰਕ ਮਿਲੂਗਾ, ਵਰਕ ਤੁਹਾਨੂੰ ਦਿਖਾ ਦਿੰਨੀ ਹੈ ਸਲਵਾਰ ਦਾ ਮੈਂ। ਤੇ ਆਹ ਲਓ ਜੀ, ਇਹ ਵਾਲਾ ਵਰਕ ਮਿਲਣਾ ਸਲਵਾਰ ਤੇ, ਜਿਹੜਾ ਬਾਜੂ ਤੇ ਵਰਕ ਸੀ ਉਹੀ ਸਲਵਾਰ ਤੇ ਵਰਕ ਹੈ, ਠੀਕ ਹੈ। ਕਾਫੀ ਸੋਹਣਾ ਸੂਟ ਹੈ। ਤੇ ਦੁਪੱਟਾ ਮਿਲੂਗਾ ਔਰਗੈਂਜ਼ਾ ਦਾ, ਸੌਫਟ ਵਾਲਾ ਔਰਗੈਂਜ਼ਾ ਹੋਊਗਾ ਔਰ ਫੋਰ ਸਾਈਡ ਲੇਸ ਹੋਊਗੀ। ਆਹ ਲਓ ਜੀ, ਬਹੁਤ ਪਿਆਰਾ ਦੁਪੱਟਾ ਹੈ, ਵਿੱਚੋਂ ਤੁਹਾਨੂੰ ਪਲੇਨ ਦੁਪੱਟਾ ਮਿਲੂ, ਚੌੜਾਈ ਬਹੁਤ ਜ਼ਿਆਦਾ ਹੈ ਤੇ ਪੱਲਿਆਂ ਤੋਂ ਟਾਈ ਐਂਡ ਡਾਈ ਹੈ ਔਰ ਫੋਰ ਸਾਈਡ ਲੇਸ ਹੈ, ਲੇਸ ਦੇਖ ਲਓ, ਠੀਕ ਹੈ। ਤੇ ਕਾਫੀ ਵਧੀਆ ਸੂਟ ਹੈ, ਖੁੱਲਾ ਡੁੱਲਾ ਦੁਪੱਟਾ ਮਿਲੂਗਾ ਤੁਹਾਨੂੰ ਔਰਗੈਂਜ਼ਾ ਦੇ ਵਿੱਚ, ਸੌਫਟ ਵਾਲਾ ਔਰਗੈਂਜ਼ਾ। ਤੇ ਪ੍ਰਾਈਸ ਹੈਗੀ ਹੈ ਇਹਦੀ 1995, 1995 ਚ ਮਿਲ ਜਾਣਾ ਇਹ ਸੂਟ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਲਓ ਜੀ, ਅਗਲਾ ਇਹ ਵਾਲਾ ਕਲਰ ਹੈ, ਬਰਬਰੀ ਦੇ ਵਿੱਚ ਉਦਾਂ ਹੀ ਸ਼ਰਟ ਮਿਲੂਗਾ ਤੁਹਾਨੂੰ। ਕਲਰ ਸਹੀ ਹੈ ਨਾ ਬੀਬੀ? ਬਰਬਰੀ ਦੇ ਵਿੱਚ ਸ਼ਰਟ ਮਿਲੂਗਾ, ਬੜਾ ਹੀ ਸੋਹਣਾ ਜਿਹਾ ਕਲਰ ਹੈਗਾ। ਤੇ ਮਸਲੀਨ ਦੇ ਵਿੱਚ ਸਲਵਾਰ ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ ਸਲਵਾਰ ਤੁਸੀਂ, ਪਰ ਇਹਦੇ ਤੇ ਤੁਹਾਡੀ ਲਾਈਨਿੰਗ ਲੱਗੂਗੀ, ਠੀਕ ਹੈ ਜੀ। ਇਹ ਵਾਲਾ ਹੈਗਾ ਇਹਦੇ ਤੇ ਦੁਪੱਟਾ, ਮੈਂ ਮਾੜਾ ਜਿਹਾ ਦੇਖ ਲਾਂ, ਟਾਈ ਐਂਡ ਡਾਈ ਪੱਲਿਆਂ ਤੇ ਹੀ ਹੈ ਜਾਂ। ਲਓ ਜੀ, ਪੱਲਿਆਂ ਤੇ ਟਾਈ ਐਂਡ ਡਾਈ ਹੈ ਤੇ ਵਿੱਚੋਂ ਸਾਰਾ ਆਹ ਵਾਲਾ ਦੁਪੱਟਾ ਪਲੇਨ ਰਹੂਗਾ ਤੇ ਫੋਰ ਸਾਈਡ ਗ੍ਰੀਨ ਕਲਰ ਦੀ ਲੇਸ ਮਿਲੂਗੀ, ਠੀਕ ਹੈ ਜੀ। ਕਾਫੀ ਸੋਹਣਾ ਸੂਟ ਹੈਗਾ ਇਹ, ਲਓ। ਤੇ ਪ੍ਰਾਈਸ ਹੈਗੀ 1995, 1995 ਦੇ ਵਿੱਚ ਇਹ ਸੂਟ ਮਿਲ ਜੂਗਾ ਤੁਹਾਨੂੰ, ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਲਓ ਜੀ, ਨੈਕਸਟ ਦੇਖੋ, ਇਹ ਵਾਲਾ ਵੀ ਕਲਰ ਇਹ ਵਾਲਾ ਹੈਗਾ, ਇਹਦੇ ਚ ਬਰਬਰੀ ਦੇ ਵਿੱਚ ਹੀ ਸ਼ਰਟ ਮਿਲੂਗਾ, ਮਸਲੀਨ ਦੇ ਵਿੱਚ ਇਹ ਵਾਲੀ ਸਲਵਾਰ ਹੈਗੀ ਹੈ। ਉਦਾਂ ਹੀ ਵਰਕ ਹੈ ਜਿੱਦਾਂ ਤੁਸੀਂ ਪਹਿਲਾਂ ਦੇਖ ਚੁੱਕੇ ਹੋ। ਇਹ ਆ ਲਓ ਜੀ, ਸਲਵਾਰ ਦਾ ਵਰਕ, ਠੀਕ ਹੈ, ਬੜਾ ਪਿਆਰਾ ਜਿਹਾ ਬਰੀਕ ਬਰੀਕ ਜਿਹਾ ਵਰਕ ਹੈਗਾ। ਤੇ ਨੈਕਸਟ ਹੈ ਉਦਾਂ ਹੀ ਦੁਪੱਟਾ ਮਿਲੂਗਾ ਟਾਈ ਐਂਡ ਡਾਈ ਦੇ ਵਿੱਚ, ਪੱਲਿਆਂ ਤੇ ਆਹ ਵਾਲੀ ਟਾਈ ਐਂਡ ਡਾਈ ਹੋਊਗੀ ਤੇ ਵਿੱਚੋਂ ਪਲੇਨ ਹੋਊਗਾ ਇਹਦੇ ਨਾਲ ਦਾ। ਠੀਕ ਹੈ ਜੀ, ਤੇ ਇਹ ਹੈਗਾ ਇਹਦਾ ਨੈਕਸਟ ਕਲਰ। ਠੀਕ ਹੈ, ਤੇ ਲਓ ਜੀ, ਬੜਾ ਹੀ ਪਿਆਰਾ ਜਿਹਾ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਦੱਸਿਆ ਜਿਹਾ ਨਹੀਂ ਜਾ ਸਕਦਾ। ਮੈਨੂੰ ਲੱਗਦਾ ਵੀ ਇਹ ਕਿਹੜਾ ਕਲਰ ਹੈਗਾ, ਅਨੀਅਨ ਵੀ ਨਹੀਂ ਕਹਿ ਸਕਦੇ ਇਹਨੂੰ। ਸਹੀ ਆ ਰਿਹਾ ਬੀਬੀ? ਕਲਰ ਸਹੀ ਆ ਰਿਹਾ?
ਥੋੜਾ ਜਿਹਾ ਫਰਕ ਹੈ।
ਥੋੜਾ ਜਿਹਾ ਫਰਕ ਆ ਰਿਹਾ, ਲਗਭਗ ਸਹੀ ਹੈ ਜੀ, ਲਗਭਗ ਸਹੀ ਹੈ। ਕਾਫੀ ਸੋਹਣਾ ਕਲਰ ਹੈ ਇਹਦਾ ਬਸ।
ਇੱਥੇ ਇੱਥੇ ਮਾੜਾ ਜਿਹਾ ਸੋਹਣਾ।
ਬਾਅਦ ਚ ਨਾ ਜੀ ਜਦੋਂ ਮੈਂ ਵੀਡੀਓ ਦੇਖਦੀ ਹਾਂ ਉਹ ਸਹੀ ਹੁੰਦਾ।
ਰੰਗ ਇੱਥੇ ਬੜਾ ਸੋਹਣਾ ਹੈ।
ਅੱਛਾ, ਵੈਸੇ ਬੀਬੀ ਕਹਿੰਦੀ ਰੰਗ ਜ਼ਿਆਦਾ ਸੋਹਣਾ ਹੈ ਤੇ ਪਰ ਵੀਡੀਓ ਦੇ ਵਿੱਚ ਓਨਾ ਸੋਹਣਾ ਆ ਨਹੀਂ ਰਿਹਾ, ਇੰਨਾ ਅੱਛਾ ਕਲਰ ਹੈਗਾ ਇਹਦਾ। 1995 ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਚਾਰਜਸ ਤੁਸੀਂ ਕੋਈ ਨਹੀਂ ਦੇਣੇ।
ਸੂਟ ਬਹੁਤ ਸੋਹਣਾ ਸੂਟ ਹੈ।
ਬਹੁਤ ਸੋਹਣਾ ਹੈ। ਲਓ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਹੈ ਮਸਲੀਨ ਦੇ ਸੂਟ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ, ਕਰੀਮ ਕਲਰ ਦੇ ਵਿੱਚ ਸੂਟ ਹੈ। ਲਓ ਜੀ, ਸੂਟ ਦੇਖੋ ਤੁਸੀਂ, ਪਹਿਲਾਂ ਨੈਕ ਦੇਖੋ ਉੱਪਰੋਂ, ਕਿੱਡਾ ਪਿਆਰਾ ਨੈਕ ਬਣਿਆ ਹੋਇਆ ਇਹਦਾ। ਠੀਕ ਹੈ, ਉੱਪਰ ਵਰਕ ਵੀ ਹੋਇਆ ਵਾ, ਪ੍ਰਿੰਟ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ ਜਰੀ ਦਾ, ਔਰ ਨੀਚੇ ਇਹ ਹੈਗਾ ਇੱਕ ਫਲਾਵਰ ਜਿਹੜਾ ਘੇਰੇ ਤੇ ਆਊਗਾ। ਸਾਰੇ ਇਹਦੇ ਉੱਪਰ ਤੁਹਾਨੂੰ ਆਊਟਲਾਈਨ ਜਰੀ ਵਰਕ ਨਾਲ ਕੀਤੀ ਹੋਈ ਹੈ। ਬਹੁਤ ਪਿਆਰਾ ਜਿਹਾ ਸੂਟ ਹੈ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਔਰ ਬਾਜੂ ਤੇ ਵੀ ਤੁਹਾਨੂੰ ਇਦਾਂ ਹੀ ਆਊਟਲਾਈਨ ਮਿਲੂਗੀ। ਠੀਕ ਹੈ, ਜਰੀ ਪਲੱਸ ਥ੍ਰੈਡ ਮਿਕਸ ਜਿਹਾ ਹੈਗਾ ਇਹ, ਤੇ 5 ਮੀਟਰ ਦਾ ਸੂਟ ਮਿਲੂਗਾ। ਠੀਕ ਹੈ ਜੀ, ਤੇ ਬਸ ਬਾਜੂ ਤੇ ਪ੍ਰਿੰਟ ਹੈ ਤੇ ਫਰੰਟ ਤੇ ਹੈ। ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾ ਦੇਣੀ ਆ। ਆ ਲਓ, ਦੁਬਾਰਾ ਤੋਂ ਦੇਖ ਲਓ, ਆਫ ਵਾਈਟ ਕਲਰ ਹੈਗਾ। ਠੀਕ ਹੈ ਜੀ, ਤੇ ਲਾਈਨਿੰਗ ਲੱਗ ਕੇ ਬਣੂਗਾ ਇਹ ਨਾ। ਥੋੜਾ ਥੋੜਾ ਪਤਾ ਨਹੀਂ ਕੀ ਲੱਗ ਜੇ ਜਾਂਦਾ ਕਈ ਵਾਰੀ ਨਾ, ਲਿਫਾਫਿਆਂ 'ਚੋਂ ਹੀ ਮਾੜਾ ਮੋਟਾ ਕੁਛ ਲੱਗ ਜਾਂਦਾ ਹੈ ਵਾਈਟ ਕਰਕੇ, ਤੇ ਇਹਦਾ ਵਹਿਮ ਨਾ ਕਰਿਓ, ਇਹ ਵਾਸ਼ ਹੋ ਕੇ ਉਤਰ ਜਾਣਾ ਇਹਨੇ।
ਚਿੱਟਾ ਕਰਕੇ।
ਠੀਕ ਹੈ ਜੀ, ਲਿਫਾਫਿਆਂ ਨਾਲ ਹੀ ਮਾੜਾ ਮੋਟਾ ਲੱਗ ਜਾਂਦਾ।
ਉੱਥੇ ਵਿਖਾਉਣ ਵਿਖਾਉਣ ਚ ਹੀ ਹੋ ਜਾਂਦਾ ਬਾਹਲਾ।
ਤੇ ਲਓ ਜੀ, ਦੁਪੱਟਾ ਦੇਖ ਲਓ। ਦੁਪੱਟਾ ਮਿਲੂਗਾ ਜੀ ਤੁਹਾਨੂੰ ਬਰਬਰੀ ਦੇ ਵਿੱਚ, ਬਹੁਤ ਸੋਹਣਾ ਦੁਪੱਟਾ, ਬਹੁਤ ਸੌਫਟ ਵਾਲਾ ਦੁਪੱਟਾ ਹੈ। ਮਸਲੀਨ ਦਾ ਸੂਟ ਔਰ ਬਰਬਰੀ ਦਾ ਦੁਪੱਟਾ। ਪਹਿਲਾਂ ਮੈਂ ਤੁਹਾਨੂੰ ਇਸ ਤਰ੍ਹਾਂ ਡਬਲ ਹੀ ਦਿਖਾ ਦੇਣੀ ਹੈ ਦੁਪੱਟਾ। ਆ ਲਓ, ਇੱਕ ਪੱਲਾ ਇਹ ਵਾਲਾ ਕਾਰਨਰ ਤੇ, ਠੀਕ ਹੈ ਜੀ, ਫਿਰ ਇਹਦਾ ਸੈਂਟਰ ਤੇ ਇਹ ਵਾਲਾ ਸੈਂਟਰ 'ਚ ਫਲਾਵਰ ਆਊਗਾ।
ਹੂੰ ਹੂੰ
ਫਿਰ ਤੁਹਾਨੂੰ ਮੈਂ ਇੱਧਰਲਾ ਕਾਰਨਰ ਦਿਖਾਉਣੀ ਆ, ਇਹ ਵਾਲਾ।
ਹੂੰ
ਠੀਕ ਹੈ, ਬੜਾ ਪਿਆਰਾ ਦੁਪੱਟਾ ਹੈ। ਹੁਣ ਮੈਂ ਤੁਹਾਨੂੰ ਖੋਲ ਕੇ ਦਿਖਾ ਦਾਂ। 2.5-2.5 ਮੀਟਰ ਦੇ ਦੁਪੱਟੇ ਆਉਣਗੇ ਬਰਬਰੀ ਦੇ ਵਿੱਚ, ਬੜਾ ਸੌਫਟ ਜਿਹਾ ਕੱਪੜਾ ਹੈਗਾ। ਆ ਲਓ, ਬਹੁਤ ਸੋਹਣਾ ਲੱਗਦਾ, ਜਿਵੇਂ ਚੈੱਕ ਜੇ ਵਾਲਾ ਕੋਟਾ ਨਹੀਂ ਹੁੰਦਾ ਉਸ ਤਰ੍ਹਾਂ ਦਾ। ਆ ਲਓ, ਇਹ ਹੈਗਾ ਸੈਂਟਰ ਇਹਦਾ। ਠੀਕ ਹੈ ਜੀ, ਤੇ ਇਹ ਹੈਗਾ ਇਹਦਾ ਅਗਲਾ ਪੱਲਾ। ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਹੈਗੀ ਹੈ 1750। 1750 ਦੇ ਵਿੱਚ ਆ ਜਾਣਾ ਸੂਟ, ਸ਼ਿਪਿੰਗ ਚਾਰਜਸ ਕੋਈ ਨਹੀਂ ਦੇਣੀ।
ਨੈਕਸਟ ਦੇਖੋ ਜੀ, ਸੇਮ ਹੀ ਰਹੂਗਾ ਦੁਪੱਟਾ ਬਰਬਰੀ ਦੇ ਵਿੱਚ, ਉਦਾਂ ਹੀ ਪ੍ਰਿੰਟ ਰਹੂਗਾ। ਮੈਂ ਤੁਹਾਨੂੰ ਸ਼ਰਟ ਦਿਖਾ ਦਿੰਨੀ ਆ। ਕਲਰ ਦੇਖ ਲਓ ਤੁਸੀਂ, ਇਹ ਵਾਲਾ ਕਲਰ ਹੈਗਾ, ਇਹ ਫਲਾਵਰ ਆਊਗਾ ਤੁਹਾਡਾ ਘੇਰੇ ਤੇ, ਠੀਕ ਹੈ। ਕਲਰ ਤੁਸੀਂ ਨੋਟ ਕਰ ਲਿਓ।
ਆਹ ਕਲਰ ਸਹੀ ਹੈ।
ਕਲਰ ਸਹੀ ਆ ਰਿਹਾ? ਲਓ ਜੀ, ਕਲਰ ਤੁਹਾਨੂੰ ਦੱਸਤਾ ਬੀਬੀ ਨੇ ਵੀ ਕਲਰ ਬਿਲਕੁਲ ਸਹੀ ਆ ਰਿਹਾ। ਤੇ ਲਓ, ਤੇ ਉਦਾਂ ਹੀ ਬਰਬਰੀ ਦਾ ਹੀ ਦੁਪੱਟਾ ਮਿਲਦਾ ਇਹਦੇ 'ਚ। ਪ੍ਰਾਈਸ ਹੈਗੀ ਹੈ 1750। ਲਓ ਜੀ, ਅਗਲਾ ਕਲਰ ਦੇਖੋ, ਕਾਫੀ ਸੋਹਣਾ ਹੈ, ਪਾਊਡਰ ਬਲੂ ਜਿਹਾ ਕਲਰ ਹੈਗਾ ਜੀ ਇਹ। ਲਓ, ਇਹ ਲਓ ਜੀ, ਇਹ ਵਾਲਾ ਫਲਾਵਰ ਆਊਗਾ, ਸਾਰੇ ਦੇ ਉੱਪਰ ਆਊਟਲਾਈਨ ਮਿਲੂਗੀ, ਠੀਕ ਹੈ। ਕਾਫੀ ਵਧੀਆ ਸੂਟ ਨੇ।
ਇੱਥੇ ਰੰਗ ਸੋਹਣਾ, ਇੱਥੇ ਘੱਟ ਸੋਹਣਾ ਹੁੰਦਾ।
ਅੱਛਾ, ਲਓ ਜੀ, ਬੀਬੀ ਨੇ ਕਿਹਾ ਕਿ ਵੈਸੇ ਇਹ ਜ਼ਿਆਦਾ ਸੋਹਣਾ ਹੈ, ਪਰ ਉਹਦੇ ਵਿੱਚ ਘੱਟ ਆ ਰਿਹਾ। ਇਹ ਵਾਲਾ ਹੈਗਾ ਬਰਬਰੀ ਦਾ ਦੁਪੱਟਾ, ਠੀਕ ਹੈ ਜੀ। ਤੇ ਪ੍ਰਾਈਸ ਮਿਲੂਗੀ 1750, ਵਿਦ ਦੁਪੱਟਾ ਸੂਟ ਤੁਹਾਡੇ ਕੋਲ ਆ ਜਾਊਗਾ। ਆ ਲਓ ਜੀ, ਕਲਰ ਨੋਟ ਕਰ ਲਓ, ਇਹ ਵਾਲਾ ਕਲਰ ਹੈ। ਲਓ, ਠੀਕ ਆ ਰਿਹਾ।
ਠੀਕ।
ਲਓ ਜੀ, ਬੜਾ ਸੋਹਣਾ ਜਿਹਾ ਕਲਰ ਹੈ ਇਹ ਵੀ। ਪ੍ਰਾਈਸ ਹੈਗੀ 1750। ਅਗਲਾ ਦੇਖ ਲਓ, ਗੋਲਡਨ ਜਿਹਾ ਕਲਰ ਆ ਗਿਆ, ਇਹ ਵੀ ਬਹੁਤ ਸੋਹਣਾ ਲੱਗਦੇ ਆ। ਇਸ ਤਰ੍ਹਾਂ ਦੇ ਕਲਰ ਕਾਫੀ ਪਿਆਰੇ ਲੱਗਦੇ ਹੁੰਦੇ ਨੇ। ਆਹ ਦੁਪੱਟਾ ਹੈਗਾ ਬਰਬਰੀ ਦੇ ਵਿੱਚ, ਸਿਰ ਤੇ ਟਿਕਣ ਵਾਲਾ ਦੁਪੱਟਾ ਹੈ ਜੀ। ਐ ਨਾ ਸੋਚਿਓ ਕਿ ਸਿਰ ਤੇ ਨਹੀਂ ਰਹਿਣਾ ਹੈਗਾ, ਸਿਰ ਤੇ ਟਿਕੂਗਾ। ਤੇ ਇਹ ਵਾਲਾ ਹੈਗਾ ਇਹਦਾ ਫਰੰਟ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਆ 1750। ਸਾਰਿਆਂ ਦਾ ਡਿਜ਼ਾਈਨਿੰਗ ਤੁਹਾਨੂੰ ਪਤਾ ਲੱਗ ਗਈ ਹੈ, ਇੱਕ ਤੋਂ ਡਿਜ਼ਾਈਨਿੰਗ ਸਾਰਿਆਂ ਦੀ ਸੇਮ ਹੀ ਹੈ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।